ਇਲਾਕੇ ਦੇ ਪਿੰਡ ਸਾਧੋਵਾਲ ਵਿਖੇ Raju Brothers Welfare Society UK and Punjab ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਗਾ ਕੈਂਪ ਲਗਾ ਕੇ ਅੰਗਹੀਣਾਂ ਨੂੰ ਵੀਲ ਚੇਅਰਾਂ ਅਤੇ ਟਰਾਈ ਸਾਈਕਲ ਵੰਡਣ ਲਈ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕਰੀਬ 50 ਵੀਲਚੇਅਰ ਅਤੇ ਟਰਾਈ ਸਾਈਕਲ ਵੰਡੇ ਗਏ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਡਾ. ਅਮਰਜੀਤ ਰਾਜੂ ਯੂਕੇ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਸੁਸਾਇਟੀ ਵੱਲੋਂ ਪਿਛਲੇ ਸਾਲਾਂ ਤੋਂ ਸਮਾਜ ਭਲਾਈ ਦੇ ਕੰਮਾਂ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਡੀ ਸੰਸਥਾ ਵੱਲੋਂ ਅੰਗਹੀਣ ਵਿਅਕਤੀਆਂ ਨੂੰ ਵੀਲਚੇਅਰ ਤੇ ਟਰਾਈ ਸਾਈਕਲ ਅਤੇ ਇਲਾਜ ਕਰਵਾਉਣ ਤੋਂ ਅਸਮਰੱਥ ਵਿਅਕਤੀਆਂ ਦੀ ਆਰਥਿਕ ਸਹਾਇਤਾ ਕੀਤੀ ਜਾਂਦੀ ਹੈ। ਅੱਜ ਵੀ ਇਸ ਕੈਂਪ ਵਿੱਚ ਟਰਾਈ ਸਾਈਕਲ ਅਤੇ ਵੀਲਚੇਅਰਾਂ ਦੇ ਵੰਡਣ ਦੇ ਨਾਲ-ਨਾਲ ਇਲਾਜ ਕਰਵਾਉਣ ਤੋਂ ਅਸਮਰੱਥ ਵਿਅਕਤੀਆਂ ਦੀ ਸਹਾਇਤਾ ਕੀਤੀ ਗਈ। ਇਸ ਮੈਗਾ ਕੈਂਪ ਦੌਰਾਨ ਉਪਕਾਰ ਚੈਰੀਟੇਬਲ ਟਰਸਟ, ਜੀਵਨ ਜਾਗ੍ਰਿਤੀ ਮੰਚ, ਸ਼ਹੀਦ ਭਗਤ ਸਿੰਘ ਸੁਸਾਇਟੀ ਅਤੇ ਆਦਰਸ਼ social welfare society ਵੱਲੋਂ ਡਾਕਟਰ ਅਮਰਜੀਤ ਰਾਜੂ ਦਾ ਅਤੇ ਉਹਨਾਂ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਬੈਂਸ, ਪ੍ਰੋਫੈਸਰ ਜਗਦੀਸ਼ ਰਾਏ, ਕਾਂਗਰਸ ਆਗੂ ਕੁਲਵਿੰਦਰ ਸਿੰਘ ਬਿੱਟੂ ਅਤੇ ਡਾਕਟਰ ਲਖਵਿੰਦਰ ਕੁਮਾਰ ਲੱਕੀ ਨੇ Raju Brothers Welfare Society ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅੱਜ ਦੇ ਸਮੇਂ ਦੀ ਲੋੜ ਹੈ ਕਿ ਅੰਗਹੀਣਾਂ ਅਤੇ ਲੋੜੀਂਦੇ ਵਿਅਕਤੀਆਂ ਦੀ ਮਦਦ ਕੀਤੀ ਜਾਵੇ। ਇਸ ਮੌਕੇ ਜਗਤਾਰ ਸਿੰਘ ਸਾਧੋਵਾਲ, ਉੱਘੇ ਸਮਾਜ ਸੇਵਕ ਦਰਸ਼ਨ ਸਿੰਘ ਮੱਟੂ ਜੀ, ਬੀਬੀ ਸੁਭਾਸ਼ ਮੱਟੂ ਜੀ, ਦਵਿੰਦਰ ਕੁਮਾਰ ਮੁੱਖ ਸੰਪਾਦਕ Paigam-E-Jagat, ਸੁਰਿੰਦਰਪਾਲ ਝੱਲ ਪ੍ਰਬੰਧਕੀ ਸੰਪਾਦਕ Paigam-E-Jagat, ਜੋਗਿੰਦਰਪਾਲ ਹੈਪੀ, ਸਾਬਕਾ ਸਰਪੰਚ ਹਰਭਜਨ ਸਿੰਘ, ਅਲਫਾਜ਼ ਰਾਜੂ ਸਮੇਤ ਮਾਨਯੋਗ ਸ਼ਖਸੀਅਤਾਂ ਹਾਜ਼ਰ ਸਨ।
ਸੋ ਕਿਉਂਕਿ
ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਲੋੜਵੰਦ ਉਹਨਾਂ ਨੂੰ ਸਾਡੇ ਰੌਕੀ ਭਲਵਾਨ ਮੋਲੇ ਤੋਂ ਉਹ ਚੱਕ ਕੇ ਉਹਨਾਂ ਨੂੰ ਟਰਾਈਸਾਈਕਲ ਤੇ ਬਿਠਾ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਪਿੰਡ ਸਾਧੋਵਾਲ, ਜੋ ਕਿ ਟਰਾਈਸਾਈਕਲ ਦੇਣ ਦਾ ਤੁਹਾਨੂੰ ਅੱਜ 29 ਤਰੀਕ ਵਾਸਤੇ ਮੈਂ ਦੱਸਿਆ ਹੋਇਆ ਸੀਗਾ ਕਿ ਉਹ ਲੋੜਵੰਦ ਪਰਿਵਾਰਾਂ ਨੂੰ ਟਰਾਈਸਾਈਕਲ ਦਿੱਤੇ ਜਾ ਰਹੇ ਨੇ।
ਹੈਲੋ, ਜਿਨ੍ਹਾਂ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਆ, ਉਹ ਵੀਲ ਚੇਅਰ ਤੇ ਬੈਠ ਜਾਣ ਤੇ ਤਾਂ ਕਿ ਉਹਨਾਂ ਨੂੰ ਵੀਲ ਚੇਅਰ ਦਿੱਤੀ ਜਾਵੇ। ਜਿਨ੍ਹਾਂ ਨੂੰ ਵੀਲ ਚੇਅਰ ਦੀ ਲੋੜ ਆ, ਵੀਲ ਚੇਅਰ ਤੇ ਬੈਠ ਜਾਣ। ਜਿਨ੍ਹਾਂ ਨੂੰ ਟਰਾਈਸਾਈਕਲ ਦੀ ਲੋੜ ਆ, ਉਹ ਟਰਾਈਸਾਈਕਲ ਤੇ ਬੈਠ ਜਾਣ।
ਬਹੁਤ ਵਧੀਆ।
ਲਓ ਜੀ, ਤੁਸੀਂ ਦੇਖ ਰਹੇ ਹੋ ਪਿੰਡ ਸਾਧੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ, ਬਲਾਕ ਨੰਬਰ 2 ਦੇ ਵਿੱਚ ਅੱਜ ਟਰਾਈ ਸਾਈਕਲ ਦਿੱਤੇ ਜਾ ਰਹੇ ਨੇ ਤੇ ਨਾਲ ਵੀਲ ਚੇਅਰਾਂ ਵੀ ਦਿੱਤੀਆਂ ਗਈਆਂ ਤੇ ਉਸ ਦੇ ਨਾਲ ਹੀ ਥੋੜ੍ਹੀ ਬਹੁਤੀ ਹੈਲਪ ਰਾਸ਼ੀ ਵੀ ਦਿੱਤੀ ਜਾ ਰਹੀ ਹੈ, ਜੋ ਕਿ ਸਾਡੇ ਰਾਜੂ ਸਾਹਿਬ ਉਹਨਾਂ ਵੱਲੋਂ।
ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਦੀ ਮਦਦ ਕੀਤੀ ਜਾਊਗੀ, ਪਰ ਤੁਹਾਡੇ ਸਹਿਯੋਗ ਦੀ ਲੋੜ ਹੈ। ਜੇ ਸਾਡੀ ਸਾਰੇ ਸਹਿਯੋਗ ਕਰਨਗੇ, ਇਹ ਟਰਸਟ ਯੂਕੇ ਤੋਂ ਹੈ, ਇੱਥੇ ਸਹਿਯੋਗ ਜ਼ਰੂਰੀ ਹੈ। ਇੱਕ ਜ਼ਰੂਰੀ ਬੇਨਤੀ ਹੈ, ਜਿਹੜਾ ਕੋਲ ਹੈ ਉਹ ਨਾ ਲੈਣ, ਕਿਉਂਕਿ ਦੇਖੋ ਡਬਲ ਡਬਲ ਨਾ ਕਰਿਓ ਕੰਮ, ਠੀਕ ਹੈ?
ਇਧਰ ਭਾਜੀ ਆਪਣਾ ਆਣਾ ਮੈਨੂੰ। ਉਹ ਆਈ ਨਹੀਂ ਉਹ ਜਿਹੜੇ ਆਏ
ਲੈਣੇ ਤਾਂ ਆ ਜਾਓ। ਫਿਰ ਕਹਿੰਦੇ ਵੀ ਇੱਥੇ ਆ ਜਾਓ, ਸਾਈਕਲ ਹੀ ਵੰਡਣੀ ਹੈ, ਫਿਰ ਇੱਥੇ ਦੇ ਜਾਣਾ ਉਹਨਾਂ ਨੇ ਬਣਾ ਕੇ। Thank you.
ਤੁਹਾਡੀ ਲਾਈਫ ਨੂੰ ਫਰਕ ਕਿੱਦਾਂ ਪੈਣਾ, ਕਿੱਦਾਂ ਹੁਣ ਫੀਲ ਕਰ ਰਹੇ ਹੋ ਤੁਹਾਨੂੰ ਲਾਈਫ ਮਿਲਿਆ, ਤੁਹਾਡੀ ਲਾਈਫ ਚੇਂਜ ਹੋਈ?
ਹੁਣ ਤੁਸੀਂ ਆਪਣੀ ਮਰਜ਼ੀ ਨਾਲ ਘੁੰਮ ਫਿਰ ਸਕਦੇ ਹੋ ਬਾਹਰ ਸਾਈਕਲ ਤੇ। ਇਹਨਾਂ ਦੇ ਨਾਲ ਦੀ ਹੁਣ ਇਹ ਆ ਕਿ ਆਪਣੀ ਮਰਜ਼ੀ ਨਾਲ ਪਹਿਲਾਂ ਅੰਦਰ ਬੈਠੇ ਸੀ, ਹੁਣ ਬਾਹਰ ਆਪਣੀ ਮਰਜ਼ੀ ਨਾਲ ਘੁੰਮ ਫਿਰ ਸਕਦੇ ਆ, ਦੇਖ ਸਕਦੇ ਆ। ਨਹੀਂ ਤੇ ਇੱਕ ਕਮਰੇ ਵਿੱਚ ਹੀ ਬੈਠ ਕੇ ਉਹਨਾਂ ਦੀ ਜ਼ਿੰਦਗੀ ਦਾ ਉਹ ਸੀਗਾ, ਕੋਈ ਚੱਕ ਕੇ ਲੈ ਜਾਂਦਾ ਸੀ ਤਾਂ ਚੱਲ ਜਾਂਦੇ ਸੀ। ਪਰ ਹੁਣ ਇਹ ਜੋ ਤੁਸੀਂ ਇੰਨਾ ਵਧੀਆ ਉਪਰਾਲਾ ਕੀਤਾ ਹੈ ਇੰਗਲੈਂਡ ਤੋਂ ਆ ਕੇ, ਇਹ ਬਹੁਤ ਸ਼ਲਾਘਾਯੋਗ ਹੈ। ਬਹੁਤ ਬਹੁਤ ਧੰਨਵਾਦ ਹੈ। ਉਹਨੇ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਸਾਈਕਲ ਤੇ ਜਾ ਸਕਦੇ।
ਠੀਕ ਹੈ।
ਕਰ ਸਕਦੇ, ਸਾਰਾ ਕੁਝ ਕਰ ਸਕਦੇ। ਹਾਂਜੀ, ਧੰਨਵਾਦ। ਚਲੋ ਮੈਂ ਇੱਧਰ ਉੱਧਰ ਆਉਣ ਜੋਗਾ ਮੈਂ ਹੈਗਾ ਹੁਣ, ਨਹੀਂ ਤਾਂ ਮੈਨੂੰ ਕਿਸੇ ਦੀ ਮਦਦ ਲੈਣੀ ਪੈਂਦੀ ਸੀਗੀ। ਹੁਣ ਜੇ ਇੰਨਾ ਮੈਂ ਚੱਲ ਘਰੋਂ ਬਾਹਰ ਜਾ ਕੇ ਆਪਣਾ ਘੁੰਮ ਫਿਰ ਸਕਦਾ ਮੈਂ। ਬਹੁਤ ਬਹੁਤ ਧੰਨਵਾਦ।
ਉਹਨਾਂ ਕੋਲ ਸਾਈਕਲ ਘਰੇ ਹੀ ਰਹਿ ਗਏ ਸਮਾਨ।
ਸਾਡੇ ਬੱਚੇ ਜਿਹੜੇ ਵੀ ਪਾਣੀ ਦਾ ਪਰਮਾਤਮਾ ਸਥਾਨ।
ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਜੀ ਅੱਜ ਤੁਸੀਂ ਵੀਲ ਚੇਅਰਸ ਤੇ ਟਰਾਈਸਾਈਕਲ ਦਿੱਤੇ ਇੱਥੇ?
ਸਾਨੂੰ ਇੰਨੀ ਖੁਸ਼ੀ ਹੋਈ ਕਿ ਅਸੀਂ ਇਸ ਕੰਮ 'ਚ ਜੁੜ ਸਕੀਏ, ਕਿੱਦਾਂ ਬਹੁਤ ਖੁਸ਼ੀ ਹੋਈ ਕਿ ਅਸੀਂ ਮਦਦ ਕਰ ਸਕਦੇ ਹਾਂ। ਇੰਗਲੈਂਡ ਤੋਂ ਕਦੋਂ ਪਾਜੀ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਨਾਲ ਜਾਣਾ ਆ, ਤੁਸੀਂ ਡੋਨੇਸ਼ਨ ਇਕੱਠੇ ਕਰੋ, ਸਾਨੂੰ ਕਿੱਦਾਂ ਬਹੁਤ ਮਹਿਸੂਸ ਹੋਇਆ ਕਿ ਇਹ ਕੰਮ ਅਸੀਂ ਕਰਨਾ ਆ।
ਤੇ ਅੱਗੇ ਵੀ ਤੁਸੀਂ ਗਾਹਾਂ ਵੀ ਤੁਸੀਂ ਇਸ ਤਰ੍ਹਾਂ ਜਿਵੇਂ ਸੇਵਾ ਦਾ ਕੰਮ ਕਰੋਗੇ ਜੀ? ਲੋੜਵੰਦ ਪਰਿਵਾਰਾਂ ਨੂੰ, ਜਿਵੇਂ ਕਿ ਜਿਸ ਕਿਸੇ ਚੀਜ਼ ਦੀ ਵੀ ਲੋੜ ਆ, ਲੋੜਵੰਦ ਪਰਿਵਾਰ, ਉਹਨਾਂ ਦੀ ਸੇਵਾ।
ਜ਼ਰੂਰ ਕਰਾਂਗੇ, ਹਾਂਜੀ। ਹਾਂਜੀ, ਕਰਾਂਗੇ ਜ਼ਰੂਰ। ਹਨ ਪਾਜੀ ਦੇ ਨਾਲ, ਪਾਜੀ ਨੇ ਕਿੱਦਾਂ ਚੈਰਿਟੀ ਹੁਣ ਫਾਰਮ ਕਰਨੀ ਆ, ਉਹਨਾਂ ਦੇ ਨਾਲ ਅਸੀਂ ਕੰਮ ਕਰਾਂਗੇ ਤਾਂ ਗਾਹਾਂ ਵੀ ਇੱਦਾਂ ਦੇ ਕਰਾਂਗੇ, ਯਾ।
ਤੇ ਤੁਹਾਨੂੰ ਭਾਜੀ ਉਹਨੇ ਪਹਿਲੀ ਵਾਰ ਕਿਹਾ ਜੀ ਇਹ ਮਤਲਬ ਡੋਨੇਸ਼ਨ ਦਾ ਜੀ ਆਪਾਂ ਇਕੱਠਾ ਕਰੀਏ, ਡੋਨੇਸ਼ਨ ਕਰਕੇ ਆਪਾਂ ਲੋੜ?
ਅਸੀਂ ਪਹਿਲੀ ਵਾਰੀ ਆਏ ਹਾਂ ਪਾਜੀ ਦੇ ਨਾਲ। ਇਹਨਾਂ ਨੇ ਪਿਛਲੇ ਸਾਲ ਵੀ ਆਏ ਸੀ। ਕਦੋਂ ਅਸੀਂ ਇਹਨਾਂ ਨਾਲ ਗੱਲ ਸੁਣੀ ਸੀ ਕਿ ਅਸੀਂ ਪਿਛਲੀ ਪਾਜੀ ਉਹਨਾਂ ਨੇ ਪਿਛਲੀ ਵਾਰ ਵੀ ਇੰਨੇ ਡੋਨੇਸ਼ਨ ਦਿੱਤੀ ਆ, ਅਸੀਂ ਕਿਹਾ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਵੀ ਜਾਈਏ।
ਠੀਕ ਹੈ ਜੀ, ਠੀਕ ਹੈ,
ਯਾ, ਤਾਂ ਅਸੀਂ ਕਹਿੰਦੇ ਹਾਂ, ਪਾਜੀ ਨੇ ਅੱਗੇ ਕਿਹਾ ਸੀ ਕਿ ਜਾਂ ਪੈਸੇ ਨਹੀਂ ਹੈਗੇ, ਟਾਈਮ ਹੋਵੇ, ਉਹ ਵੀ ਬਹੁਤ ਹੈ, ਤੁਸੀਂ ਟਾਈਮ ਦੇ ਸਕਦੇ ਆ, ਪਰ 100, 200 ਜਾਂ ਕੋਈ ਵੀ ਦੇ ਸਕਦਾ, ਬਹੁਤ ਹੋ ਜਾਂਦੇ ਆ ਇਕੱਠੇ ਜਮ੍ਹਾਂ।
ਠੀਕ ਹੈ ਜੀ। ਤੇ ਜਿਵੇਂ ਭਾਜੀ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ, ਯਾਨੀ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਕਰਨ ਦੀ, ਤੇ ਬਾਕੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਕਹਾਂਗੇ ਕਿ ਕਈ ਵਾਰੀ ਇੰਡੀਆ ਦੀ ਗਵਰਨਮੈਂਟ ਨਹੀਂ ਕਰਦੀ ਹੈਗੀ ਕਿਤੇ ਡਿਸੇਬਲਡ ਵਾਲਿਆਂ ਲਈ, ਕਿ ਤੁਸੀਂ ਆਪਣੇ ਲੋਕ ਕਿੱਦਾਂ ਤੁਸੀਂ ਇਕੱਠੇ ਹੋ ਕੇ ਇਹ ਕੰਮ ਜ਼ਰੂਰ ਕਰੋ। Thank you.
ਉਹਨਾਂ ਨੂੰ ਪੁੱਛਦੇ ਆ ਕਿ ਇਹ ਉਪਰਾਲਾ ਉਹਨਾਂ ਦੇ ਜ਼ਿਹਨ ਵਿੱਚ ਕਿਵੇਂ ਆਇਆ ਤੇ ਤੁਹਾਡੇ ਨਾਲ ਮੁਖਾਰਬਿੰਦ ਕਰਵਾਉਂਦੇ ਆ ਅਮਰਜੀਤ ਸਿੰਘ ਰਾਜੂ ਅਤੇ ਉਹਨਾਂ ਦੀ ਟੀਮ ਦੇ ਮੈਂਬਰ ਸਾਹਿਬਾਨ। ਰਾਜੂ ਜੀ, ਪਹਿਲਾਂ ਤਾਂ Paigam-E-Jagat ਤੇ ਤੁਹਾਡਾ ਸਰ ਧੰਨਵਾਦ ਜੀ, welcome. ਤੇ ਸਰ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਇਹ ਟਰਾਈਸਾਈਕਲ ਦੇਣ ਦਾ ਹੀ ਮਾਈਂਡ ਦੇ ਵਿੱਚ ਕਿਵੇਂ ਆਇਆ?
ਜੀ, ਗੱਲ ਇੱਦਾਂ ਵੀ ਉਸ 2 ਸਾਲ ਪਹਿਲਾਂ ਆਏ ਸੀ, ਉਦੋਂ ਸਾਡੇ ਡੈਡੀ ਹੁਣੀ ਵੀਲਚੇਅਰ ਵਿੱਚ ਆਏ ਸੀਗੇ।
ਠੀਕ ਹੈ ਜੀ,
ਮਨ ਵਿੱਚ ਇਹ ਗੱਲ ਆਈ ਵੀ ਮੈਂ ਕਈ ਵਾਰੀ ਦੇਖਿਆ ਆਪੇ, ਜਦ ਕਈ ਸਾਲ ਹੋ ਗਏ ਮੈਂ ਇੰਡੀਆ ਨੂੰ ਆਉਂਦੇ ਨੂੰ, ਮੈਂ ਕੋਈ ਵੀਲਚੇਅਰ ਵਾਲਾ ਬੰਦਾ ਦੇਖਿਆ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਫਿਰ ਮੈਂ ਸੋਚਿਆ ਵੀ ਹੋ ਸਕਦਾ ਵੀ ਗਰੀਬੀ ਕਰਕੇ। ਮੈਂ ਹੈਪੀ ਭਾਜੀ ਨਾਲ ਸੋਚਿਆ, ਗੱਲ ਕੀਤੀ ਵੀ ਵੀਲਚੇਅਰ ਮਹਿੰਗੀ ਵੀ ਕਾਫੀ ਬਹੁਤ ਆ, ਇੱਥੇ ਸਹੂਲਤਾਂ ਹੈ ਨਹੀਂ ਆ, ਕੋਈ ਸਿਸਟਮ ਹੈ ਨਹੀਂ ਗਾ ਜਿਹੜੀ ਕਿ ਸਰਕਾਰ ਤੁਹਾਡੀ ਸਪੋਰਟ ਕਰੂਗੀ।
ਠੀਕ ਹੈ ਜੀ, ਓਕੇ ਜੀ, ਹਾਂਜੀ, ਠੀਕ ਹੈ ਜੀ,
ਤੇ ਫਿਰ ਮੇਰੇ ਮਨ ਵਿੱਚ ਆ, ਮੈਂ ਯੂਕੇ ਦੇ ਵਿੱਚ ਸੰਸਥਾ 30 ਸਾਲ ਹੋ ਗਏ ਚਲਾਉਂਦੀ ਨੂੰ ਡਿਸੇਬਿਲਿਟੀ ਦੀ, ਉਹੀ ਜਿਹੜੀ ਮੇਰੀ ਐਕਸਪੀਰੀਅੰਸ ਆ, ਉਹਦੇ ਨਾਲ ਮੈਂ ਪੈਸੇ ਇਕੱਠੇ ਕਰਕੇ ਥੋੜ੍ਹੀ ਜਿਹੀ ਟੀਮ ਪਿਛਲੇ ਸਾਲ ਪਹਿਲਾਂ ਆਏ ਸੀਗੇ ਅਸੀਂ 5-6 ਜਣੇ
ਠੀਕ ਹੈ ਜੀ, ਜੀ। ਤੇ ਸਰ, ਮੈਂ ਤੁਹਾਡੀ ਇੱਥੇ ਗੱਲ ਰੋਕਦਾ, ਜਿਵੇਂ ਕਿ ਤੁਸੀਂ ਯੂਕੇ ਦੀ ਸੰਸਥਾ ਬਾਰੇ ਗੱਲ ਕੀਤੀ ਆ ਕਿ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਤੁਸੀਂ ਕਿੱਦਾਂ ਦੱਸਿਆ ਕਿ ਸਾਡੇ ਇੰਡੀਆ ਦੇ ਵਿੱਚ ਕੁਝ ਲੋੜਵੰਦ ਪਰਿਵਾਰ ਜਾਂ ਕਿਸ ਤਰ੍ਹਾਂ ਤੁਹਾਡੇ ਇਹ ਮਤਲਬ ਉੱਧਰ ਉਹਦਾ ਆਈਡੀਆ ਕਿਸ ਤਰ੍ਹਾਂ ਕੀਤਾ ਜੀ ਉਸ ਆਈਡੀਆ?
ਜੀ। ਤੇ ਯੂਕੇ ਦੇ ਵਿੱਚ ਮੇਰੇ ਤੋਂ ਜੇ ਮੇਰੇ ਜਿਹੜੇ ਵਾਕਫੀ ਬੰਦੇ ਹੈਗੇ ਆ, ਉਹਨਾਂ ਨਾਲ ਮੈਂ ਗੱਲ ਕੀਤੀ ਆ, ਉਹਨੇ ਉਸੇ ਵੇਲੇ ਆਟੋਮੈਟਿਕਲੀ ਉਹਨੇ ਗੱਲ ਕਰਤੀ, ਕਹਿਤੀ ਵੀ ਕੋਈ ਪ੍ਰੋਬਲਮ ਨਹੀਂ, ਅਸੀਂ ਤੁਹਾਡੇ ਨਾਲ ਆ।
ਜੀ, ਹਾਂਜੀ,
ਹੁਣ ਜਿੱਦਾਂ ਮੈਂ ਹੁਣ ਸੈਰਾ ਹੁਣੀ ਆਏ, ਲੂਈਸ ਆਏ, ਇਹ ਸਾਰੇ ਕਰਨ ਵੀ ਬੱਚੇ ਸਾਰੇ, ਅਸੀਂ ਕੋਈ ਜਿੱਦਾਂ ਆਟੋਮੈਟਿਕਲੀ ਮੇਰੇ ਨਾਲ ਖੜ੍ਹ ਗਏ ਵੀ ਅਸੀਂ ਆਪਣਾ ਕਿਰਾਇਆ ਵੀ ਲਾ ਕੇ ਆਏ ਹਾਂ ਨਹੀਂ, ਤੇ ਅਸੀਂ ਕਹਿੰਦੇ ਕੋਈ ਨਹੀਂ, ਪੈਸੇ ਜਿਹੜੇ ਹੈਗੇ ਆ ਸਾਡੇ ਕੋਲ, ਪੂਰੀ ਡੋਨੇਸ਼ਨ ਦੇਵਾਂਗੇ।
ਠੀਕ ਜੀ।
ਫਿਰ ਮੈਂ ਹੈਪੀ ਉਹਨਾਂ ਨਾਲ ਗੱਲ ਕੀਤੀ, ਇਹਨੇ ਇੱਥੋਂ ਆਰਡਰ ਕਰਤੀ, ਮੇਰੇ ਖਿਆਲ ਲੁਧਿਆਣਿਓਂ ਨਹੀਂ ਆਰਡਰ ਕੀਤੀ ਵੀਲਚੇਅਰ ਨਾਲੇ ਟਰਾਈਸਾਈਕਲ ਨਾਲੇ। ਫਿਰ ਬਸ ਇੱਦਾਂ ਹੀ ਕਾਫੀ ਟੀਮ ਦੀ ਜਿਹੜੀ ਐਫਰਟ ਤਾਂ ਇੱਧਰ ਇਹ ਭਾਜੀ ਹੁਣੀ ਕੀਤੀ ਸੀਗੀ।
ਸੋ ਸਾਡੇ ਭਾਜੀ ਹੁਣੀ, ਹੈਪੀ ਭਾਜੀ ਹੁਣੀ ਤਾਂ ਬਹੁਤ ਜ਼ਿਆਦਾ, ਮਤਲਬ ਕਹਿ ਲਓ ਕਿ ਇੰਡੀਆ ਦੇ ਵਿੱਚ ਕਾਫੀ ਸਮਾਜ ਸੇਵਾ ਦਾ ਕੰਮ ਕਰਦੇ ਆ।
ਜੀ।
ਤੇ ਹੈਪੀ ਭਾਜੀ ਉਹਨਾਂ ਨਾਲ ਤੁਹਾਡੇ ਕਿਵੇਂ ਯਾਨੀ ਕਿ ਤਾਲਮੇਲ ਹੋਇਆ ਕਿ ਕੁਝ ਪਰਿਵਾਰ ਲੋੜਵੰਦ ਹੈਗੇ ਆ, ਉਹਨਾਂ ਨੇ ਕਿੱਦਾਂ ਤੁਹਾਨੂੰ ਦੱਸਿਆ?
ਤਾਲਮੇਲ ਤਾਂ ਕਹਿੰਦੇ ਸਾਡਾ ਛੋਟਾ ਭਰਾ ਹੈ ਸਾਡਾ
ਹਾਂਜੀ ਹਾਂਜੀ,
ਤੇ ਬਸ ਇੱਦਾਂ ਹੀ ਗੱਲਬਾਤ ਵਿੱਚ ਇੱਦਾਂ ਪਤਾ ਮੈਂ ਹੈਪੀ ਨੂੰ ਕਹਿਤਾ ਇੱਦਾਂ ਕਰਨੀ ਹੈ ਗੱਲ, ਬਸ ਉਹ 2 ਮਿੰਟਾਂ 'ਚ ਕੰਮ ਕਰਤਾ ਜਿਹੜਾ ਕੰਮ ਸੀਗਾ। ਫਿਰ ਅਸੀਂ ਇਹਨੂੰ ਕਹਿੰਦੇ ਆ ਵੀ ਜਦੋਂ ਬੰਦੇ ਕੋਲ ਹਿੰਮਤ ਹੁੰਦੀ ਹੈ ਨਾ, ਸਾਰੇ ਕੰਮ ਹੋ ਸਕਦੇ ਆ।
ਸਹੀ ਹੈ। ਜਿੱਦਾਂ ਪੁਰਾਣੀ ਕਹਾਵਤ ਹੈ ਕਿ ਜਹਾਂ ਚਾਹ ਵਹਾਂ ਰਾਹ, ਤੇ ਜੇ ਆਪਾਂ ਚਾਹ ਕਰਾਂਗੇ ਤਾਂ ਸਾਨੂੰ ਰਾਹ ਕੁਦਰਤੀ ਮਿਲੂਗਾ।
ਹੈਂ ਜੀ, ਬਿਲਕੁਲ ਬਿਲਕੁਲ।
ਤੇ ਆਪਾਂ ਹੁਣ ਹੈਪੀ ਭਾਜੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹੈਪੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਜ ਦੇਖੋ ਵਿਦੇਸ਼ ਦੇ ਵਿੱਚੋਂ ਇੰਨੀ ਵੱਡੀ ਟੀਮ ਆਈ ਆ ਆਪਣੇ ਅਮਰਜੀਤ ਭਾਜੀ ਉਹਨਾਂ ਦੇ ਨਾਲ, ਤੇ ਤੁਹਾਡਾ ਦਿਲ ਕਿਵੇਂ ਖੁਸ਼ ਆ? ਔਰ ਮੈਂ ਖੁਦ ਜਿਹੜੇ ਆਪਣੇ NRIs ਬਾਹਰੋਂ ਆਏ ਹੋਏ ਆ, ਮੈਂ ਉਹਨਾਂ ਦੇ ਚਿਹਰਿਆਂ 'ਤੇ ਸਮਾਈਲ ਦੇਖ ਕੇ ਮੇਰੇ ਦਿਲ ਨੂੰ ਬਹੁਤ ਖੁਦ ਨੂੰ ਸਕੂਨ ਮਿਲਿਆ। ਔਰ ਕਿਉਂਕਿ ਮੈਨੂੰ ਖੁਦ ਨੂੰ ਕਈ ਦਿਨ ਹੋ ਗਏ ਸੀਗੇ ਇਸ ਪੋਸਟ ਨੂੰ ਸ਼ੇਅਰ ਕਰਦਿਆਂ ਨੂੰ, ਅੱਜ ਮੈਨੂੰ ਥੋੜ੍ਹਾ ਕੋਈ ਕੰਮ ਪੈ ਗਿਆ ਸੀਗਾ, ਥੋੜ੍ਹਾ ਲੇਟ ਮੈਂ ਇਸ ਕਰਕੇ ਹੋ ਗਿਆ, ਨਹੀਂ ਤਾਂ ਮੈਂ ਕਾਫੀ ਟਾਈਮ ਪਹਿਲਾਂ ਦਾ ਆਉਣਾ ਸੀਗਾ। ਔਰ ਕੋਸ਼ਿਸ਼ ਸੀਗੀ ਮੇਰੀ ਕਿ ਮੈਂ ਲਾਈਵ ਚਲਾਉਂਦਾ, ਐਕਚੁਅਲੀ ਮੈਨੂੰ ਕੋਈ ਰੁਝੇਵਾਂ ਪੈਣ ਕਰਕੇ ਮੈਂ ਥੋੜ੍ਹਾ ਲੇਟ ਹੋ ਗਿਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਥੋੜ੍ਹਾ?
ਜੀ, ਮੈਂ ਜਦੋਂ ਤੋਂ ਭਾਜੀ ਨੇ ਅਸੀਂ ਆਹ ਸਲਾਹ ਕੀਤੀ ਕਿ ਆਪਾਂ ਟਰਾਈਸਾਈਕਲ ਤੇ ਵੀਲਚੇਅਰ ਔਰ ਮਾਲੀ ਮਦਦ ਵੀ ਕਰਨੀ ਹੈ, ਔਰ ਮੈਂ ਹੈਰਾਨ ਇਸ ਗੱਲੋਂ ਆ, ਮੇਰਾ ਮਨ ਪਸੀਜਿਆ ਜਦੋਂ ਮੈਨੂੰ ਫੋਨ ਆਉਂਦੇ ਸੀਗੇ ਇਹੋ ਜਿਹੇ ਗਰੀਬ ਲੋਕਾਂ ਦੇ ਜਿਨ੍ਹਾਂ ਨੂੰ 10-10 ਸਾਲ ਹੋ ਗਏ ਕਮਰਿਆਂ ਵਿੱਚ ਕੈਦ ਆ, ਬਾਹਰ ਨਿਕਲੇ ਨਹੀਂ ਗੇ। ਜੇ ਕੋਈ ਚੱਕ ਕੇ ਲੈ ਜਾਂਦਾ ਸੀ ਬਾਹਰ ਤਾਂ ਦੇਖ ਲੈਂਦੇ ਸੀਗੇ, ਨਹੀਂ ਤੇ ਅੰਦਰ ਹੀ ਬੈਠੇ ਆ। ਹੁਣ ਅੱਜ ਉਹ ਆਏ ਸੀਗੇ, ਟਰਾਈਸਾਈਕਲ ਲਏ ਉਹਨਾਂ ਨੇ, ਉਹ ਖੁਦ ਕਹਿ ਰਹੇ ਕਿ ਅਸੀਂ ਬਾਹਰ ਜਾ ਕੇ ਹੁਣ ਜ਼ਿੰਦਗੀ ਦੇਖ ਸਕਦੇ ਹਾਂ ਆਪਣੀ ਮਰਜ਼ੀ ਨਾਲ। ਧਰਮ ਨਾਲ ਬਹੁਤ ਸਕੂਨ ਮਿਲਿਆ ਅਤੇ ਮੈਂ ਧੰਨਵਾਦ ਆ ਅਮਰਜੀਤ ਜੀ ਅਤੇ ਪੂਰੀ ਇੰਗਲੈਂਡ ਟੀਮ ਦਾ, ਜਿਨ੍ਹਾਂ ਨੇ ਇੰਨਾ ਸੋਚਿਆ ਸਾਡੇ ਲੋਕਾਂ ਬਾਰੇ। ਅਤੇ ਮੈਂ ਉਮੀਦ ਕਰਦਾ ਕਿ ਜੋ ਸਾਡੇ ਨਾਲ ਵਾਅਦਾ ਕੀਤਾ ਹਰੇਕ ਸਾਲ ਦਾ, ਇਹ ਇਸੇ ਤਰ੍ਹਾਂ ਪੂਰਾ ਕਰੂੰਗਾ। ਅਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇਹ ਸਾਲ ਦਾ ਹੀ ਨਹੀਂ, ਇਹ ਹਰੇਕ 2-3 ਮਹੀਨੇ ਬਾਅਦ ਅਸੀਂ 5-7 5-7 ਸਾਈਕਲ, ਪੂਰਾ ਸਾਲ ਇਹ ਸਿਲਸਿਲਾ ਚੱਲਦਾ ਹੈ।
ਸੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ NRIs ਦੇ ਔਰ ਸਾਡੇ ਹੈਪੀ ਭਾਜੀ ਸਾਧੋਵਾਲ ਦੇ, ਜਿਹੜੇ ਕਿ ਤੁਸੀਂ ਆਮ ਦੇਖਦੇ ਰਹਿੰਦੇ ਹੋ ਸੋਸ਼ਲ ਮੀਡੀਆ ਤੇ, ਕਾਫੀ ਸਮਾਜ ਸੇਵਾ ਦਾ ਕੰਮ ਕਰਦੇ ਆ। ਅਸੀਂ ਥੋੜ੍ਹਾ ਦੂਸਰੀ ਟੀਮ ਮੈਂਬਰ ਸਾਹਿਬਾਨ ਦੇ ਨਾਲ ਵੀ ਗੱਲ ਕਰਦੇ ਹਾਂ। ਸੋ ਸਾਡੇ ਅਮਰਜੀਤ ਭਾਜੀ ਉਹਨਾਂ ਦੇ ਨਾਲ ਜੋ ਕਿ NRIs ਆਏ ਨੇ, ਕਿਉਂਕਿ ਉਹ ਇਹਨਾਂ ਦੀ ਗੱਲਬਾਤ ਨੂੰ ਸਮਝਣਗੇ। ਅਮਰਜੀਤ ਭਾਜੀ, ਜਿਹੜੇ ਤੁਹਾਡੇ ਨਾਲ NRIs ਨੇ ਮਤਲਬ ਸਾਥ ਦਿੱਤਾ, ਤੁਸੀਂ ਇਹਨਾਂ ਨੂੰ ਵੀ ਪੁੱਛੋ ਕਿ ਇਹ ਕਿੱਦਾਂ ਦਾ ਫੀਲ ਕਰ ਰਹੇ ਨੇ।
So they're asking me what's your feeling about what's happened today and the lead up to today. How do you feel about it?
I think we all feel very humbled and privileged to be able to help people who need the help, and disabled people need help all over the world. And it is a privilege to be here in Amo's area where he was born and raised, and we are lucky to have Amo in the UK now. And so it's very good for us to give back to the Punjab and India.
ਤੇ ਅੱਗੇ ਤੋਂ ਵੀ, ਪਿੱਛੋਂ ਵੀ, ਅੱਗੇ ਤੋਂ ਵੀ ਜਿੱਦਾਂ ਮਤਲਬ ਨੈਕਸਟ ਅਗਲੀ ਸਾਲ ਵੀ ਸਾਡੇ ਨਾਲ ਪੂਰਾ ਸਾਥ ਦੇਣਗੇ?
So they're asking, what's your plans for the future? Will you join me again next year? <laughs>
Next year, yes, definitely.
Go on, you can answer that one.
Yes. Next year we will come back again, but hopefully double the money that we raised this year, so we can do more help, but also so we can do some more in some other areas I think Amo would like to do.
Look at the camera. Look at the camera.
And I think we're very much looking forward to that, and we've got a very exciting year ahead.
ਸੋ ਉਹਨਾਂ ਨੇ ਬਹੁਤ ਹੀ ਵਧੀਆ, ਜਾਣੀ ਕਹਿ ਲਓ ਕਿ ਇੱਕ ਬਹੁਤ ਵਧੀਆ ਪਲੇਟਫਾਰਮ ਚੁਣਿਆ ਜੋ ਕਿ ਲੋੜਵੰਦ ਪਰਿਵਾਰਾਂ ਨੂੰ ਇਹ ਚੀਜ਼ਾਂ, ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ, ਜਿਵੇਂ ਕਿ ਇਸ ਵਾਰ ਉਹਨਾਂ ਨੇ ਵੀਲਚੇਅਰ ਵੀ ਦਿੱਤੀਆਂ ਔਰ ਟਰਾਈਸਾਈਕਲ ਦਿੱਤੇ ਆ ਔਰ ਲੋੜਵੰਦ ਪਰਿਵਾਰਾਂ ਤੱਕ ਪਹੁੰਚ ਕਰਨ ਦੀ ਜ਼ਰੂਰ ਕੋਸ਼ਿਸ਼ ਕਰਨਗੇ।
100K next year.
ਅਮਰਜੀਤ ਭਾਈ, ਤੁਸੀਂ ਜਿਹੜੇ ਇੰਡੀਆ ਦੇ ਵਿੱਚ ਸਾਡੇ ਹੋਰ ਵੀ ਸਮਾਜ ਸੇਵੀ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਜਿਹੜੀ ਸੰਸਥਾ ਵਾਲੀ ਗੱਲ ਹੁੰਦੀ, ਜਿਹੜੀ ਚੈਰਿਟੀ ਵਾਲੀ ਗੱਲ ਹੁੰਦੀ ਆ, ਇੰਡੀਆ ਵਿੱਚ ਘੱਟ ਹੀ ਮੈਂ ਦੇਖੇ ਆ ਵੀ ਇਹ ਕੰਮ ਚੱਲਦਾ ਆ। ਯੂਕੇ ਵਿੱਚ ਬਹੁਤ ਜਿੱਦਾਂ ਪਪੂਲਰ ਆ, ਸਾਰੇ ਬੰਦੇ ਆਪਣੇ ਜੇਬ 'ਚੋਂ ਪੈਸੇ ਕੱਢ ਕੇ ਬਿਲਕੁਲ ਖੁਸ਼ ਆ। ਅਤੇ ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਜੇ ਤੁਹਾਡੇ ਕੋਲ ਪੈਸੇ ਹੈ ਨਹੀਂ, ਟਾਈਮ ਹੈ ਦੇਵੋ ਆਪਣਾ। ਅਤੇ ਮੈਂ ਚਾਹੁੰਦਾ ਵੀ ਸਾਡੇ ਵੱਲ ਦੇਖ ਕੇ ਇੱਥੇ ਦੇ ਜਿਹੜੇ ਵਾਸੀ ਬੰਦੇ ਆ, ਉਹ ਵੀ ਇੱਦਾਂ ਹੀ ਕਰਨ ਵੀ ਆਪਣਾ ਟਾਈਮ ਕੱਢੋ, ਜਿੰਨੀ ਕੁ ਤੁਹਾਡੇ ਕੋਲ ਹਿੰਮਤ ਹੈਗੀ ਆ, ਆਪਣੀ ਸਪੋਰਟ ਕਰੋ ਆਪਣੇ ਪਿੰਡ ਦੀ, ਆਪਣੀ ਕਮਿਊਨਿਟੀ ਦੀ, ਆਪਣੇ ਪੂਰੀ ਸਮਾਜ ਦੀ, ਜਿੱਥੇ ਵੀ ਤੁਸੀਂ ਸੇਵਾ ਕਰ ਸਕਦੇ ਕਰੋ ਬਿਲਕੁਲ ਜੀ।
ਸੋ ਅਮਰਜੀਤ ਭਾਜੀ ਉਹਨਾਂ ਦਾ, ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ, ਪਿੰਡ ਸਾਧੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਅੱਜ ਸਾਡੇ ਅਮਰਜੀਤ ਸਿੰਘ ਰਾਜੂ ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਤੇ ਸਾਡੇ ਹੈਪੀ ਭਾਜੀ ਉਹਨਾਂ ਨੇ ਤੇ ਸਾਡੇ ਹਰਜਿੰਦਰ ਸਿੰਘ ਭਾਜੀ ਹੁਣੀ, ਮਾਸਟਰ ਜੀ ਉਹਨਾਂ ਨੇ ਤੇ ਸਾਡੇ Paigam-E-Jagat ਦੇ ਅਦਾਰਾ Paigam-E-Jagat, ਜੋ ਕਿ ਇਹਨਾਂ ਦੇ ਨਾਲ ਅਮਰਜੀਤ ਸਿੰਘ ਰਾਜੂ ਉਹਨਾਂ ਦੀ ਟੀਮ ਔਰ ਸਾਧੋਵਾਲ ਪਿੰਡ ਔਰ ਤਕਰੀਬਨ ਪੰਜਾਬ ਦੇ ਵਿੱਚ ਜਿੰਨੇ ਵੀ ਸੋਸ਼ਲ ਵਰਕਰ ਵਧੀਆ ਕੰਮ ਕਰਦੇ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਔਰ ਅਮਰਜੀਤ ਸਰ ਜੋ ਕਿ ਸਪੈਸ਼ਲ ਬਾਹਰੋਂ NRIs ਦੇ ਨਾਲ ਆਏ ਆ, ਉਹਨਾਂ ਨੂੰ ਵੀ ਆਪਣੇ ਵੱਲੋਂ ਅਸੀਂ Paigam-E-Jagat ਅਦਾਰਾ ਵੱਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਇੱਦਾਂ ਦੇ ਉਪਰਾਲੇ ਕਰਦੇ ਰਹਿਣਗੇ ਔਰ Paigam-E-Jagat ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਨਾਲ ਖੜ੍ਹਾ ਆ। ਮੈਂ ਬਲਜਿੰਦਰ ਸਿੰਘ, ਪਿੰਡ ਕਿਤਨਾ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ ਤੋਂ। ਧੰਨਵਾਦ।